ਅ, ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬਹਿਬਲਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਜ਼ਿਲ੍ਹਾ ਪਟਿਆਲਾ। ਸੋ ਇਹ ਵੀਰ ਲਗਾਤਾਰ ਜਿਹੜਾ ਕਿ ਸੋਲਾਂ ਸਾਲਾਂ ਤੋਂ ਬਾਈ ਜੀ ਅਧਰੰਗ ਹੋਇਆ ਪਿਆ, ਜਿਸ ਨੂੰ ਥੋੜੇ ਹੀ ਸਮੇਂ ਵਿੱਚ ਬਾਈ ਦਾ ਜਿਹੜਾ ਕਿ ਪਰਲੇ ਪੈਰ ਦੇ ਵਿੱਚ ਜੇ ਤੁਸੀਂ ਅ, ਪੱਟੀ ਖੋਲ ਕੇ ਆਪਾਂ ਦੇਖੀਏ ਤਾਂ ਅ, ਚਾਰੇ ਪੰਜ ਉਂਗਲੀਆਂ ਦੇ ਵਿੱਚ ਕੀੜੇ ਪਏ ਪਏ ਨੇ, ਜਾਣੀ ਕਿ ਕੀੜਾ ਲੱਗਿਆ ਹੋਇਆ ਕਹਿ ਸਕਦੇ ਹਾਂ ਆਪਾਂ। ਸੋ ਅਸੀਂ ਸਾਰੇ ਨਗਰ ਖੇੜੇ ਨੂੰ, ਸਮੂਹ ਨਗਰ ਨੂੰ, ਸਾਡੀ ਅ, ਸਾਥੀ ਸਹਿਯੋਗਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਰ ਦਾ ਥੋੜੇ ਦਿਨਾਂ ਵਿੱਚ ਆਪ੍ਰੇਸ਼ਨ ਹੋਣ ਵਾਲਾ। ਜਿੰਨਾ ਵੀ ਅ, ਆਲੇ ਦੁਆਲੇ ਮੇਰੇ ਦੋਸਤ ਮਿੱਤਰਾਂ ਨੂੰ ਬੇਨਤੀ ਆ, ਤੋਰੀ ਫੁਲਕਾ ਜੋ ਵੀ ਦਸ ਮਿੰਟ ਸੌਣ, ਤੁਸੀਂ ਪਿੰਡ ਬਹਿਬਲਪੁਰ ਦੇ ਵਿੱਚ ਵੀ ਸੰਪਰਕ ਕਰ ਸਕਦੇ ਹੋ। ਜੇ ਹੋ ਸਕੇ ਤਾਂ ਤਾਂ ਸਾਡੀ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਰਜਿਸਟਰ ਨੰਬਰ ਛੇ ਸੌ ਇੱਕ ਵੱਲੋਂ ਉਹਨਾਂ ਨਾਲ ਵੀ, ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਸੋ ਸਾਡੀ ਸਾਰੇ ਅ, ਭਰਾਵਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਕਿ ਵੱਧ ਤੋਂ ਵੱਧ ਇਸ ਵੀਰ ਦਾ ਜਿਹੜਾ ਸਾਥ ਦਿੱਤਾ ਜਾਵੇ ਤਾਂ ਕਿ ਇਸ ਵੀਰ ਦਾ ਜਿਹੜਾ ਭਲਾ ਆ, ਹੋ ਸਕੇ। ਸੋ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹ ਗੱਲ ਆਖੀ ਆ ਕਿ ਕਿਸੇ ਦਾ ਭਲਾ ਕਰਨ ਨਾਲ ਅ, ਸੌ ਭਲਾ ਹੋ ਜਾਂਦਾ। ਸੋ ਇਹ ਮਾਲਕ ਦੀਆਂ ਰਚਾਈਆਂ ਖੇਡਾਂ ਨੇ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਦੋਸਤੋ, ਅ, ਜਿਹੜਾ ਇਨਸਾਨ ਦਾ ਇਨਸਾਨੀਅਤ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਇਨਸਾਨ ਇਨਸਾਨੀਅਤ ਦੇ ਤੌਰ ਤੇ ਵਰਤੀ ਜਾਂਦੀ ਹੈ। ਕਹਿਣ ਦਾ ਮੇਰਾ ਭਾਵ ਆ ਵੀ ਇਨਸਾਨ ਇਨਸਾਨ ਦੀ ਕੰਮ ਆਉਂਦਾ। ਸੋ ਇਹ ਤੁਸੀਂ ਹਾਲਾਤ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਜਿਹੜੇ ਹਾਲਤ ਨੇ ਉਹ ਬਹੁਤ ਹੀ ਜ਼ਿਆਦਾ ਗੰਭੀਰ ਨੇ। ਸੋ ਇਸ ਦੀ ਇੱਕ ਲੜਕੀ ਆ ਜੀ ਆ ਜਿਹੜੀ ਅ, ਪੰਜਵੀਂ ਛੇਵੀਂ ਕਲਾਸ ਚ ਪੜ੍ਹਦੀ ਆ, ਇਹਦੇ ਘਰ ਵਾਲੀ ਆ ਜਿਹੜੇ ਕਿ ਅ, ਜੂਠੇ ਬਰਤਨ ਮਾਂਜ ਕੇ ਲੋਕਾਂ ਦੇ ਘਰਾਂ ਵਿੱਚ ਜਿਹੜਾ ਕਿ ਗੁਜ਼ਾਰਾ ਕਰਕੇ ਆਪਣੇ ਘਰ ਵਾਲੇ ਦਾ ਜਿਹੜਾ ਆਪਾਂ ਕਹਿ ਸਕਦੇ ਆ ਕਿ ਉਹ ਪੇਟ ਪੂਜਾ ਪਾਲਦੀ ਆ।
ਇੱਕ ਬੇਟਾ। ਦਵਾਈ ਬੂਟੀ, ਦਵਾਈ ਬੂਟੀ।
ਸੋ ਮੈਂ ਇਹੀ ਬੇਨਤੀ ਕਰਦਾ ਕਿ ਇਸ ਵੀਰ ਨੂੰ ਜਿੰਨੀ ਵੀ ਦਵਾਈ ਬੂਟੀ ਆਉਂਦੀ ਆ, ਸੋ ਸਾਰੀ ਇਹ ਕੁੜੀ ਵਿਚਾਰੀ ਆਪਣੀ ਇਹਦੇ ਪਤਨੀ ਆ ਜਿਹੜੀ ਉਹ ਲੋਕਾਂ ਦੇ ਜਿਹੜਾ ਜਿਵੇਂ ਕਿ ਗੁਜ਼ਾਰਾ ਕਰਕੇ ਜੂਠੇ ਬਰਤਨ ਮਾਂਜ ਕੇ ਜਾਂ ਜਿੱਦਾਂ ਵੀ ਅ, ਘਰ ਚਲਾ ਰਹੀ ਆ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੱਧ ਚੜ੍ਹ ਕੇ ਇਸ ਵੀਰ ਦਾ ਸਾਥ ਦਿੱਤਾ ਜਾਵੇ। ਸੋ ਸਾਡੇ ਨਾਲ ਬਲਕਾਰ ਸਿੰਘ ਆਏ ਹੋਏ ਨੇ, ਬਾਕੀ ਅਗਲੀ ਗੱਲ ਸਾਡੇ ਬਲਕਾਰ ਸਿੰਘ ਜੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਨਾ ਬੁਲਾਈ, ਮੇਰੇ ਤੋਂ ਬੋਲਿਆ ਨਹੀਂ।
ਦੋਸਤੋ, ਬੜੀ ਹੀ ਦੁੱਖ ਦੀ ਖਬਰ ਹੈ ਕਿ ਪਿੰਡ ਬਹਿਬਲ ਕਲਾਂ,
ਤੇਰਾ
ਉੱਪਰ ਮੂੰਹ ਕੀਤਾ ਬਾਈਬਲ।
ਬਹਿਬਲਪੁਰ, ਪਿੰਡ ਬਹਿਬਲਪੁਰ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ, ਭਾਰਤ ਦੇ ਨੇੜੇ ਹੈ। ਬਹੁਤ ਹੀ ਗਰੀਬ ਪਰਿਵਾਰ ਹੈ ਔਰ ਇਹ ਵੀਰ ਨੂੰ ਬਹੁਤ ਮਦਦ ਦੀ ਲੋੜ ਹੈ।
ਸਤਾਰਾਂ ਸਾਲ ਤੋਂ।
ਸਤਾਰਾਂ ਸਾਲ ਤੋਂ ਅਧਰੰਗ ਹੋਇਆ ਪਿਆ। ਛੋਟੇ ਛੋਟੇ ਬੱਚੇ ਨੇ, ਗੁੜੀਆ ਤੀਸਰੀ ਕਲਾਸ 'ਚ ਪੜ੍ਹਦੀ ਹੈ ਅਤੇ ਇੱਕ ਬੇਟਾ ਆ, ਉਹ ਸੱਤਵੀਂ ਕਲਾਸ 'ਚ ਪੜ੍ਹਦਾ ਹੈ।
ਬੇਟਾ। ਸੱਤਵੀਂ।
ਔਰ ਇਹਨਾਂ ਦੀ ਘਰਵਾਲੀ ਆ ਵਿਚਾਰੀ ਦਿਹਾੜੀ ਦੱਪਾ ਕਰਕੇ, ਆਲੂ ਪੱਟ ਕੇ, ਨਰੇਗਾ ਦੀ ਸਕੀਮ ਦਾ ਥੋੜ੍ਹਾ ਲਾਭ ਲੈ ਕੇ ਘਰ ਦਾ ਗੁਜ਼ਾਰਾ ਕਰਦੀ ਹੈ। ਮੇਰੀ ਸਮੂਹ ਸੰਗਤ ਨੂੰ ਬੇਨਤੀ ਹੈ ਵੀ ਜਿੰਨਾ ਵੀ ਮੈਡੀਕਲ ਸਹੂਲਤ ਹੈ, ਵੀਰ ਨੂੰ ਲੋੜ ਹੈ, ਵੱਧ ਤੋਂ ਵੱਧ ਮਦਦ ਕਰੋ। ਅਸੀਂ ਵੀ ਇਹਦੇ ਨਾਲ ਖੜ੍ਹੇ ਹਾਂ, ਚੌਵੀ ਘੰਟੇ ਇਹਦੀ ਸੇਵਾ ਵਿੱਚ ਹਾਜ਼ਰ ਹਾਂ।
ਜਿੰਨੇ ਵੀ ਚੂਨ ਭੁੰਨ ਜੋਗੇ ਹੈਗੇ ਆ, ਅਸੀਂ ਵੱਧ ਤੋਂ ਵੱਧ ਕਰਾਂਗੇ। ਇਹਨਾਂ ਮੈਡੀਕਲ ਬਾਰੇ ਵੀ ਦੇਖਾਂਗੇ ਔਰ ਮਹੀਨੇ ਦਾ ਰਾਸ਼ਨ ਵੀ ਲਾਵਾਂਗੇ ਇਹਨਾਂ ਜ਼ਰੂਰ, ਪੱਕੇ ਤੌਰ 'ਤੇ ਇਹਨੂੰ ਰਾਸ਼ਨ ਲਾਵਾਂਗੇ। ਔਰ ਸਾਨੂੰ ਵੱਧ ਤੋਂ ਵੱਧ ਲੋੜ ਹੈ ਇਹਦੇ ਮੈਡੀਕਲ ਸਹੂਲਤ ਦੀ, ਕਿਉਂਕਿ ਮੈਡੀਕਲ ਸਹੂਲਤ ਦੇ ਟੈਸਟ ਹੀ ਇੰਨੇ ਮਹਿੰਗੇ ਹਨ ਕਿ ਵਿਚਾਰੀ ਉਹ ਦਿਹਾੜੀ ਕਰੇ ਜਾਂ ਟੈਸਟ ਕਰਾਵੇ। ਸੋ ਸਮੂਹ ਸੰਗਤ ਨੂੰ ਬੇਨਤੀਆਂ, ਬਲਾਕ ਨਾਭਾ, ਜ਼ਿਲ੍ਹਾ ਪਟਿਆਲਾ ਔਰ ਬਲਾਕ ਭਾਦਸੋਂ, ਮੈਂ ਜਿੰਨੀ ਵੀ ਸਮੂਹ ਸੰਗਤ ਦਾ ਬੇਨਤੀ ਕਰਦਾ ਵੱਧ ਤੋਂ ਵੱਧ ਇਹਨਾਂ ਦੀ ਮੈਡੀਕਲ ਸਹੂਲਤ ਦੇ ਵਿੱਚ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।